ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਮੌਕੇ ਜਿੱਥੇ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ ਤੇ ਇਸੇ ਨੂੰ ਲੈ ਕੇ ਪੁਲਿਸ ਵੱਲੋਂ ਵੀ ਸੁਰੱਖਿਆ ਪ੍ਰਬੰਧ ਕੀਤੇ ਗਏ। ਤਾਂ ਫਰੀਦਕੋਟ ਦੇ ਵਿੱਚ ਚੱਲ ਰਹੇ 5 ਰੋਜ਼ਾ ਬਾਬਾ ਸ਼ੇਖ ਫਰੀਦ ਜੀ ਆਗਮਨ ਪੁਰਬ ਸੰਬੰਧਿਤ ਧਾਰਮਿਕ ਮੇਲਾ, ਜਿਸ ਦੇ ਆਖਰੀ ਦਿਨ ਇੱਕ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ, ਜੋ ਕਿ ਟਿੱਲਾ ਬਾਬਾ ਸ਼ੇਖ ਫਰੀਦ ਜੀ ਅਸਥਾਨ ਤੋਂ ਸ਼ੁਰੂ ਹੋ ਕੇ ਗੁਰਦੁਆਰਾ ਮਾਈ ਗੋਦੜੀ ਸਾਹਿਬ ਤੱਕ ਗਿਆ। ਦੱਸ ਦਈਏ ਕਿ ਇਸ ਵਿੱਚ ਲੱਖਾਂ ਦੀ ਗਿਣਤੀ 'ਚ ਸ਼ਰਧਾਲੂ ਹਿੱਸਾ ਲੈਂਦੇ ਨੇ। ਇਸੇ ਦੇ ਚੱਲਦਿਆਂ ਪੁਲਿਸ ਦੇ ਵੱਲੋਂ ਵੀ ਸੁਰੱਖਿਆ ਪ੍ਰਬੰਧਾਂ ਨੂੰ ਕਰੜੇ ਕੀਤਾ ਗਿਆ। SSP ਫਰੀਦਕੋਟ ਦੇ ਵੱਲੋਂ ਖੁਦ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ। SSP ਡਾਕਟਰ ਪ੍ਰਗਿਆ ਜੈਨ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ 1200 ਪੁਲਿਸ ਮੁਲਾਜ਼ਮਾਂ ਦੀ ਨਿਗਰਾਨੀ ਦੇ ਹੇਠ ਪ੍ਰਬੰਧ ਕੀਤੇ ਗਏ ਨੇ ਤੇ ਨੋਡਲ ਅਧਿਕਾਰੀ ਵੀ ਤਾਇਨਾਤ ਕਰ ਦਿੱਤੇ ਗਏ ਨੇ, ਜੋ ਕਿ ਚੱਪੇ ਚੱਪੇ ਤੇ ਸੁਰੱਖਿਆ ਤੇ ਨਿਗਰਾਨੀ ਰੱਖ ਰਹੇ ਨੇ। ਇਸ ਦੌਰਾਨ ਪਿਛਲੇ 5 ਦਿਨਾਂ ਤੋਂ ਲਗਾਤਾਰ ਪੁਲਿਸ ਦੇ ਵੱਲੋਂ ਸ਼ਹਿਰ 'ਚ ਚੌਕਸੀ ਵਧਾਈ ਗਈ ਹੈ। ਕਿਸੇ ਵੀ ਸ਼ਰਾਰਤੀ ਅਨਸਰ ਨੂੰ ਸ਼ਰਾਰਤ ਦਾ ਕੋਈ ਮੌਕਾ ਨਹੀਂ ਦਿੱਤਾ ਜਾ ਰਿਹਾ। ਤਾਂ ਦੱਸ ਦਈਏ ਕਿ ਇਸ ਦਰਮਿਆਨ ਜਿੱਥੇ SSP ਫਰੀਦਕੋਟ ਡਾਕਟਰ ਪ੍ਰਗਿਆ ਜੈਨ ਦੇ ਵੱਲੋਂ ਖੁਦ ਮੋਰਚਾ ਸਾਂਭਿਆ ਗਿਆ ਤੇ ਉਹਨਾਂ ਕਿਹਾ ਕਿ ਕੁਝ ਹੁੱਲੜਬਾਜ਼ਾਂ ਨੂੰ ਉਹਨਾਂ ਵੱਲੋਂ ਚੇਤਾਵਨੀ ਦਿੱਤੀ ਗਈ ਤੇ ਕੁਝ ਰਾਉਂਡ ਅਪ ਕੀਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਡਾ ਮੁੱਖ ਉਦੇਸ਼ ਇਸ ਮੇਲੇ ਨੂੰ ਸ਼ਾਂਤੀਪੂਰਵਕ ਢੰਗ ਦੇ ਨਾਲ ਸਿਰੇ ਚੜਾਉਣਾ ਹੈ, ਜਿਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਕਰੜੇ ਇੰਤਜ਼ਾਮ ਕੀਤੇ ਗਏ।
ਜੀ, ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਅੱਜ ਸਾਡੇ 1200 ਦੇ ਆਸ-ਪਾਸ ਮੁਲਾਜ਼ਮ ਆਲਰੇਡੀ ਇਹ ਪੂਰੀ ਸੁਰੱਖਿਆ ਪ੍ਰਬੰਧਾਂ 'ਚ ਨੇ ਤੇ ਇਹਦੇ ਨਾਲ ਨਾਲ 12 ਗਜ਼ਟਿਡ ਆਫੀਸਰਸ DSP rank ਤੇ 4 ਗਜ਼ਟਿਡ ਆਫੀਸਰਸ SP rank, ਉਹ ਵੀ ਡਿਊਟੀ ਤੇ ਨੇ। ਇਸ ਤੋਂ ਇਲਾਵਾ ਜਿਹੜੀ ਸਾਡੀ CCTV vans ਨੇ, ਮੋਬਾਈਲ CCTV vans, drones ਰਾਹੀਂ ਵੀ ਅਸੀਂ ਇਸ ਪੂਰੇ ਰੂਟ ਨੂੰ ਚੈੱਕ ਕਰ ਰਹੇ ਹਾਂ ਤੇ ਇਹਦੀ ਟਾਰਗੇਟ ਹਾਰਡਨਿੰਗ ਕਰ ਰਹੇ ਨੇ। ਐਂਟੀ ਸਬੋਟਾਜ ਟੀਮਾਂ ਸਾਡੀਆਂ ਬਿਲਕੁਲ ਤਿਆਰ ਨੇ ਤੇ ਪੂਰੇ ਰੂਟ ਨੂੰ ਉਹਨਾਂ ਨੇ ਸੈਨੀਟਾਈਜ਼ ਕੀਤਾ ਹੋਇਆ ਹੈ। ਟ੍ਰੈਫਿਕ ਦੇ ਸੰਬੰਧ 'ਚ ਪ੍ਰੋਪਰ ਸਿਰਫ ਟ੍ਰੈਫਿਕ ਮੈਨੇਜਮੈਂਟ ਵਾਸਤੇ ਅਸੀਂ 200 ਮੁਲਾਜ਼ਮਾਂ ਦੀਆਂ ਡਿਊਟੀਆਂ ਲਗਾਈਆਂ ਹੈ, ਜਿਹਦੇ 'ਚ ਸਾਡੀ PCR, traffic ਔਰ ਇਸ ਤੋਂ ਇਲਾਵਾ ਮੋਬਾਈਲ ਪੈਟਰੋਲਿੰਗ ਟੀਮਸ ਬਣਾਈਆਂ ਗਈਆਂ ਹੈ, ਜਿਹੜੀ ਸਾਧ ਸੰਗਤ ਜੀ ਨੂੰ ਸਹਿਯੋਗ ਕਰਨਗੇ ਤੇ ਉਹਨਾਂ ਨੂੰ ਰਸਤੇ ਵੀ ਦਿਖਾਣਗੇ। ਇੱਕ ਨਵਾਂ ਉਪਰਾਲਾ ਇਸ ਵਾਰ ਇਹ ਕੀਤਾ ਗਿਆ ਹੈ ਕਿ ਜਿੱਥੇ ਵੀ ਡਾਈਵਰਜਨਸ ਨੇ, ਉਹ ਅਸੀਂ ਪਿਛਲੇ 5 ਦਿਨਾਂ ਤੋਂ ਹੀ ਮੀਡੀਆ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ, ਆਪਣੇ ਸੋਸ਼ਲ ਮੀਡੀਆ ਪੇਜ ਦੇ ਰਾਹੀਂ ਸਾਰੀ ਹੀ ਸੰਗਤ ਨੂੰ ਅਸੀਂ ਆਲਰੇਡੀ ਦੱਸ ਚੁੱਕੇ ਨੇ। ਇਸ ਤੋਂ ਇਲਾਵਾ ਫਿਜ਼ੀਕਲੀ ਵੀ ਉਨ ਪੁਆਇੰਟਾਂ ਤੇ ਜਿੱਥੇ ਡਾਈਵਰਜਨਸ ਨੇ, ਉੱਥੇ ਅਸੀਂ ਵੱਡੇ ਵੱਡੇ ਫਲੈਕਸਸ ਲਗਾਏ ਨੇ ਤਾਂ ਕਿ ਕਿਸੇ ਨੂੰ ਵੀ, ਜਿਹੜੀ ਬਾਹਰੋਂ ਆ ਰਹੀ ਸੰਗਤ ਹੈ, ਉਹਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏ। ਮੇਰੀ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਆਪਣੀ ਜਿਹੜੀ ਗੱਡੀਆਂ ਹੈ, ਵਹੀਕਲਸ ਨੇ, ਉਹ ਪਾਲਕੀ ਸਾਹਿਬ ਦੇ ਰੂਟ 'ਚ ਨਾ ਖੜੇ ਕਰਨ। ਲੰਗਰ ਜਿਹੜੇ ਹੈਗੇ, ਜਿਨ੍ਹਾਂ ਨੇ ਸੇਵਾ ਕਰਨੀ ਹੈ, ਉਹਨਾਂ ਦਾ ਪੂਰਾ ਆਦਰ ਸਤਿਕਾਰ ਕਰਦੇ ਹੋਏ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗੀ ਕਿ ਥੋੜਾ ਕਰਾਊਡ ਨੂੰ ਆਪਣੇ ਸੇਵਾਦਾਰਾਂ ਵੱਲੋਂ ਵੀ ਰੈਗੂਲੇਟ
ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਆਉਂਦੇ ਨੇ, ਕੋਈ ਨਾ ਕੋਈ ਸ਼ਰਾਰਤੀ ਅਨਸਰ ਵੀ ਨੇ ਹੁੰਦੇ, ਉਹਨਾਂ ਨੂੰ ਕਿਸ ਤਰ੍ਹਾਂ ਆਪਾਂ ਵਾਰਨ ਕਰਨਾ?
ਕਿ ਸ਼ਰਾਰਤੀ ਅਨਸਰਾਂ ਵਾਸਤੇ ਸਾਡੀ CIA ਦੀ ਮਲਟੀਪਲ ਟੀਮਸ, ਸਮਾਲ ਟੀਮਸ ਦਾ ਕੰਪੋਨੈਂਟ ਅਸੀਂ ਲਗਾਇਆ ਹੋਇਆ ਹੈ। DSP D ਸਾਹਿਬ ਦੀ ਡਿਊਟੀ ਸਿਰਫ ਇਸੇ ਚੀਜ਼ ਤੇ ਹੈ ਔਰ ਪਿਛਲੇ 5 ਦਿਨਾਂ 'ਚ ਬਹੁਤ ਸਾਰੇ ਜੇਬ ਕਤਰੇ ਵੀ ਫੜੇ ਗਏ ਨੇ ਤੇ ਕੱਲ ਰਾਤੀ ਵੀ 12:30 ਵਜੇ ਸ਼ੱਕੀ ਗੱਡੀਆਂ ਰਾਉਂਡ ਅਪ ਹੋਈ ਹੈ, ਜਿਹਦੇ 'ਚ ਜਿਨ੍ਹਾਂ ਦੀ ਕ੍ਰਿਮੀਨਲ ਹਿਸਟਰੀ ਹੈ, ਅਲੋਂਗ ਵਿਦ ਦਾਤਰ, ਕਿਰਪਾਨਾਂ, ਉਹਨਾਂ ਨੂੰ ਫੜਿਆ ਗਿਆ ਹੈ। ਤੇ ਸਾਡਾ ਜੀ, ਜਿਹੜੇ ਹੁੱਲੜਬਾਜ਼ੀ ਕਰਨ ਦੀ ਕੋਸ਼ਿਸ਼ ਜਿਨ੍ਹਾਂ ਨੇ ਵੀ ਕੀਤੀ, ਅਸੀਂ ਉਹਨਾਂ ਨੂੰ ਕਰਨ ਨਹੀਂ ਦਿੱਤੀ ਹੈ ਤੇ ਅਸੀਂ ਉਹਨਾਂ ਨੂੰ ਰਾਉਂਡ ਅਪ ਕਰਕੇ ਬਣਦੀ ਕਾਰਵਾਈ ਕੀਤੀ ਹੈ।
ਹੁੱਲੜਬਾਜ਼ ਵੀ ਦੇਖੇ ਗਏ ਸੀਗੇ?
ਸੋ ਸਾਡੇ ਵੱਲੋਂ ਬਿਲਕੁਲ ਇੱਕ ਇਹੀ ਸਟ੍ਰਿਕਟ ਮੈਸੇਜ ਹੈ ਕਿ ਅਸੀਂ ਆਪਣੇ ਆਪ ਨੂੰ ਬਹੁਤ ਧੰਨਭਾਗੀ ਮੰਨਦੇ ਹਾਂ ਕਿ ਸਾਨੂੰ ਇਹ ਸੇਵਾ ਦੇਣ ਦਾ ਮੌਕਾ ਮਿਲਾ ਹੈ ਪੂਰੀ ਫਰੀਦਕੋਟ ਪੁਲਿਸ ਨੂੰ ਤੇ ਅਸੀਂ ਪੂਰੀ ਜ਼ਿੰਮੇਵਾਰੀ ਨਾਲ ਇਹ ਕੰਮ।